ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੀਸਰੀ ਉਦਾਸੀ ਵੇਲੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ 15 ਅੱਸੂ 1527 ਈਸਵੀ ਨੂੰ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਆਪਣੇ ਨਾਲ ਲੈ ਕੇ ਸ਼ੁਰੂ ਕੀਤੀ। ਇਹ ਤੀਸਰੀ ਉਦਾਸੀ ਉੱਤਰਾਖੰਡ ਦੀ ਸੀ। ਗੁਰੂ ਜੀ ਕਲਾਨੌਰ, ਗੁਰਦਾਸਪੁਰ ਤੇ ਕਹਿਲੂਰ ਵਿੱਚ ਉਪਦੇਸ਼ ਕਰਦੇ ਹੋਏ ਫਿਰ ਪਾਲਮਪੁਰ, ਕਾਂਗੜੇ, ਜਵਾਲਾ ਜੀ, ਮੰਡੀ, ਕੁੱਲੂ ਵਿੱਚ ਉਪਦੇਸ਼ ਕਰਦੇ ਹੋਏ ਸ਼੍ਰੀ keeratpur sahib ਆ ਗਏ। ਸਾਧ ਸੰਗਤ ਜੀ, ਇੱਥੇ ਪਹਾੜੀ ਤੇ ਬਾਬਾ ਬੁੱਢਣ ਸ਼ਾਹ ਜੀ ਗੁਰੂ ਜੀ ਦੇ ਦਰਸ਼ਨਾਂ ਦੀ ਬੜੀ ਦੇਰ ਤੋਂ ਉਡੀਕ ਕਰ ਰਿਹਾ ਸੀ। ਗੁਰੂ ਜੀ ਨਾਲ ਗਿਆਨ ਚਰਚਾ ਕਰਕੇ ਬਾਬਾ ਬੁੱਢਣ ਸ਼ਾਹ ਜੀ ਨੂੰ ਬੜਾ ਆਨੰਦ ਆਇਆ। ਪੀਰ ਬੁੱਢਣ ਸ਼ਾਹ ਜੀ ਨੇ ਬੱਕਰੀਆਂ ਰੱਖੀਆਂ ਹੋਈਆਂ ਸੀ ਤੇ ਉਹਨਾਂ ਦਾ ਹੀ ਦੁੱਧ ਉਹ ਪੀਂਦੇ ਸਨ। ਜਿਹੜਾ ਦੁੱਧ ਉਹ ਆਪ ਬੱਕਰੀਆਂ ਦਾ ਪੀਆ ਕਰਦੇ ਸਨ, ਉਹ ਹੀ ਬਾਬਾ ਨਾਨਕ ਜੀ ਨੂੰ ਉਹਨਾਂ ਨੇ ਫਿਰ ਭੇਟ ਕੀਤਾ। ਗੁਰੂ ਜੀ ਨੇ ਬਚਨ ਕੀਤਾ, ਇਹ ਦੁੱਧ ਸਾਡੀ ਅਮਾਨਤ ਹੈ, ਇਸ ਨੂੰ ਅਸੀਂ ਫੇਰ ਪੀਵਾਂਗੇ। ਪੀਰ ਬੁੱਢਣ ਸ਼ਾਹ ਜੀ ਬੜੇ ਹੈਰਾਨ ਹੋਏ ਤੇ ਸ੍ਰੀ guru nanak dev ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਮੇਰੀ ਉਮਰ ਤਾਂ 600 ਸਾਲ ਤੋਂ ਉੱਪਰ ਦੀ ਹੋ ਚੁੱਕੀ ਹੈ, ਪਤਾ ਨਹੀਂ ਮੈਂ ਕੱਲ੍ਹ ਨੂੰ ਰਹਿਣਾ ਕਿ ਨਹੀਂ, ਫਿਰ ਇਹ ਦੁੱਧ ਤੁਸੀਂ ਕਿਵੇਂ ਪੀਓਗੇ? ਮਹਾਰਾਜ ਨੇ ਬਚਨ ਕੀਤਾ, ਬੁੱਢਣ ਸ਼ਾਹ, ਫਿਕਰ ਨਾ ਕਰ, ਹਲੇ ਹੋਰ ਜੀਏਗਾ। ਇਸ ਤਰ੍ਹਾਂ 2 ਦਿਨ ਗਿਆਨ ਚਰਚਾ ਕਰਕੇ ਸ੍ਰੀ ਗੁਰੂ ਨਾਨਕ ਸਾਹਿਬ ਨਾਲਾਗੜ੍ਹ, ਪੰਜੋਰ, ਹਰੀਪੁਰ ਤੇ ਸ਼ਿਮਲੇ ਵੱਲ ਪ੍ਰਚਾਰ ਕਰਦੇ ਹੋਏ ਅੱਗੇ ਨਿਕਲ ਗਏ। ਪੀਰ ਬੁੱਢਣ ਸ਼ਾਹ ਨੇ ਦੁੱਧ ਧਰਤੀ ਵਿੱਚ ਦੱਬ ਕੇ ਕਿਹਾ, ਹੇ ਧਰਤੀ ਮਾਤਾ, ਇਹ ਅਮਾਨਤ ਨਾਨਕ ਨਿਰੰਕਾਰੀ ਦੀ ਹੈ, ਇਹ ਵਿਗੜੇ ਨਾ। ਸੋ ਸਾਧ ਸੰਗਤ ਜੀ, ਇਹ ਅਮਾਨਤ ਤਕਰੀਬਨ 121 ਸਾਲ ਪਿੱਛੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਵੱਡੇ ਸਾਹਿਬਜ਼ਾਦੇ baba gurdita ji ਨੇ ਪ੍ਰਾਪਤ ਕੀਤੀ। ਇਹ ਸਾਰੀ ਵਿਚਾਰ ਤਵਾਰੀਖ ਗੁਰੂ ਖਾਲਸਾ ਦੇ ਪਹਿਲੇ ਹਿੱਸੇ ਦੇ ਸਫਾ 165 ਉੱਤੇ ਮੌਜੂਦ ਹੈ। ਭਾਈ ਵੀਰ ਸਿੰਘ ਜੀ ਨੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਸ੍ਰੀ keeratpur sahib ਦੀ ਯਾਤਰਾ ਨੂੰ ਗੁਰੂ ਨਾਨਕ ਚਮਤਕਾਰ ਵਿੱਚ ਸਫਾ 420 ਅਨੁਸਾਰ ਇਸ ਤਰ੍ਹਾਂ ਕਥਨ ਕੀਤਾ ਹੈ। keeratpur sahib ਦੀਆਂ ਪਹਾੜੀਆਂ ਦਾ ਦ੍ਰਿਸ਼ ਬਹੁਤ ਸੁੰਦਰ ਸੀ। ਹਰਾ ਹਰਾ ਮਖਮਲ ਵਰਗਾ ਘਾਹ ਤੇ ਕਈ ਤਰ੍ਹਾਂ ਦੀਆਂ ਜੰਗਲ ਦੀਆਂ ਜੜੀ ਬੂਟੀਆਂ ਨਾਲ ਅਨੋਖਾ ਦ੍ਰਿਸ਼ ਪ੍ਰਤੀਤ ਹੁੰਦਾ ਸੀ, ਜਿੱਥੇ ਬਾਬਾ ਬੁੱਢਣ ਸ਼ਾਹ ਜੀ ਰਿਹਾ ਕਰਦੇ ਸਨ ਤੇ ਉਹਨਾਂ ਦੀਆਂ ਬੱਕਰੀਆਂ ਚਰਿਆ ਕਰਦੀਆਂ ਸਨ। ਇਸ ਪਹਾੜੀ ਤੇ ਇੱਕ ਮੁਟਿਆਰ ਪਹਾੜਨ ਬੱਕਰੀਆਂ ਚਾਰਨ ਆਇਆ ਕਰਦੀ ਸੀ ਤੇ ਬਾਬਾ ਜੀ ਨੂੰ ਕਦੇ ਨੇੜਿਓਂ ਤੇ ਕਦੇ ਦੂਰੋਂ ਮੱਥਾ ਟੇਕ ਕੇ ਚਲੇ ਜਾਇਆ ਕਰਦੀ ਸੀ।
ਇੱਕ ਦਿਨ ਸਵੇਰੇ ਉਹ ਕੁੜੀ ਉੱਥੇ ਆ ਨਿਕਲੀ ਤੇ ਗਾਉਣ ਲੱਗ ਗਈ, ਨਹੀਂ ਬੇਭਰੋਸੇ ਇਸ ਜੀਣੇ ਦਾ, ਦਮ ਆਵੈ ਨਾ ਆਵੇ। ਉਸ ਕੁੜੀ ਦੇ ਇਹ ਬੋਲ ਪੀਰ ਬੁੱਢਣ ਸ਼ਾਹ ਜੀ ਦੇ ਕੰਨੀ ਪਏ ਤੇ ਮਨ ਵਿੱਚ ਇਸ ਕੁੜੀ ਦੇ ਗੀਤ ਤੇ ਵਿਚਾਰ ਕਰਨ ਲੱਗ ਪਏ। ਐਨੇ ਨੂੰ ਉਹ ਮੁਟਿਆਰ ਸਾਈਂ ਜੀ ਦੇ ਨੇੜੇ ਆ ਗਈ ਤੇ ਇੱਕ ਪੱਥਰ ਤੇ ਬਹਿ ਕੇ ਸ਼ਬਦ ਗਾਉਣ ਲੱਗ ਪਈ। ਜਿਤ ਦਰ ਵਸੈ ਕਵਨ ਦਰ ਕਹੀਐ, ਦਮ ਭੀਤਰ ਦਰ ਕਵਨ ਲਾਹੈ। ਇਸ ਸ਼ਬਦ ਦੀ ਆਵਾਜ਼ ਨੇ ਪੀਰ ਬੁੱਢਣ ਸ਼ਾਹ ਜੀ ਦੀ ਆਤਮਾ ਨੂੰ ਬਹੁਤ ਪ੍ਰਸੰਨਤਾ ਦਿੱਤੀ। ਬਾਬਾ ਬੁੱਢਣ ਸ਼ਾਹ ਜੀ ਉਸ ਮੁਟਿਆਰ ਨੂੰ ਪੁੱਛਣ ਲੱਗੇ, ਬੱਚਾ ਤੂੰ ਇਹ ਸ਼ਬਦ ਕਿਸ ਦਾ ਗਾ ਰਹੀ ਹੈ? ਮੁਟਿਆਰ ਨੇ ਉੱਤਰ ਦਿੱਤਾ, ਸ੍ਰੀ guru nanak dev ਜੀ ਦਾ। ਉਸ ਮੁਟਿਆਰ ਨੇ ਉਹ ਸਾਰੀ ਕਥਾ ਜੋ ਗੁਰੂ ਹਰਦੁਆਰ ਵਿੱਚ ਪੱਛਮ ਵੱਲ ਸੂਰਜ ਨੂੰ ਪਾਣੀ ਦੇਣ ਦੀ ਸੀ, ਬਾਬਾ ਜੀ ਨੂੰ ਸੁਣਾ ਦਿੱਤੀ, ਕਿਉਂਕਿ ਉਸ ਵਕਤ ਉਹ ਵੀ ਆਪਣੇ ਪਿਤਾ ਪਿੰਜੂ ਨਾਲ ਹਰਦੁਆਰ ਗਈ ਹੋਈ ਸੀ। ਉਸ ਦਿਨ ਤੋਂ ਹੀ ਬਾਬਾ ਬੁੱਢਣ ਸ਼ਾਹ ਜੀ ਸ੍ਰੀ guru nanak dev ਜੀ ਦੀ ਯਾਦ ਵਿੱਚ ਮਨ ਲਗਾ ਕੇ ਬੈਠ ਗਏ। ਇੱਕ ਦਿਨ ਬਾਬਾ ਬੁੱਢਣ ਸ਼ਾਹ ਜੀ ਦੀ ਮੁਰਾਦ ਪੂਰੀ ਹੋਈ ਤੇ ਸ੍ਰੀ guru nanak dev ਜੀ ਦੇ ਦਰਸ਼ਨ ਹੋ ਗਏ। ਦਰਸ਼ਨਾਂ ਦੀ ਪ੍ਰਾਪਤੀ ਤੇ ਬਾਬਾ ਬੁੱਢਣ ਸ਼ਾਹ ਜੀ ਅਜਿਹੇ ਸਮਾਧੀ ਵਿੱਚ ਲੀਨ ਹੋਏ ਕਿ ਉਹ ਦੋ ਪਹਿਰ ਮਗਨ ਹੀ ਰਹੇ। ਅਖੀਰ ਗੁਰੂ ਜੀ ਬੁੱਢਣ ਸ਼ਾਹ ਜੀ ਨੂੰ ਕਹਿਣ ਲੱਗੇ, ਫਕੀਰ ਜੀ, ਟਿਕ ਕੇ ਇਸ ਬਲ ਤੇ ਸਿਮਰਨ ਕਰੋ, ਦਰਸ਼ਨ ਹੋਣਗੇ, ਪਰ ਆਪਣੇ ਜਾਮੇ ਵਿੱਚ ਆਵਾਂਗੇ। ਹੇ ਬੁੱਢਣ ਸ਼ਾਹ, ਇਹ ਨਾ ਸੋਚ ਕਿ ਤੂੰ ਬੁੱਢਾ ਹੈ ਤੇ ਇੰਨੇ ਚਿਰ ਤੱਕ ਜੀਵੇਂਗਾ। ਤੂੰ ਜੀਵੇਂਗਾ, ਤੂੰ ਥੀਵੇਂਗਾ ਤੇ ਅਸੀਂ ਛੇਵੇਂ ਜਾਮੇ ਵਿੱਚ ਆਵਾਂਗੇ ਤੇ ਤੇਰੀ ਉਮਰ ਬੜੀ ਲੰਬੀ ਹੋਏਗੀ। ਪੀਰ ਬੁੱਢਣ ਸ਼ਾਹ ਜੀ ਨੇ ਕਿਹਾ, ਹੇ ਕਰੁਣਾਮੈ ਚੋਜੀ ਤੇ ਕੌਤਕਹਾਰ ਜੀ, ਉਦੋਂ ਤੁਹਾਡੇ ਕੌਤਕ, ਤੁਹਾਡੇ ਰੰਗ ਹੋਰ ਹੋਣਗੇ। ਕੀ ਉਸ ਰੂਪ ਵਿੱਚ ਬੁੱਢਣ ਸ਼ਾਹ ਤੁਹਾਨੂੰ ਪਛਾਣ ਲਏਗਾ? ਸਤਿਗੁਰੂ ਨਾਨਕ ਦੇਵ ਜੀ ਨੇ ਕਿਹਾ, ਹਾਂ ਸੱਜਣਾ, ਪਛਾਣ ਲਏਗਾ। ਪਹਿਲੋਂ ਸਾਡਾ ਇੱਕ ਪਿਆਰਾ ਸਾਹਿਬਜ਼ਾਦਾ ਆ ਕੇ ਸ਼ਹਿਰ ਵਸਾਏਗਾ, ਫਿਰ ਅਸੀਂ ਆਵਾਂਗੇ ਤੇ ਤੇਰੇ ਤੋਂ ਮੰਗ ਕੇ ਇਹ ਦੁੱਧ ਪੀਆਂਗੇ। ਪਰ ਅੱਜ ਅਸੀਂ ਹੇਠਾਂ ਡੋਗਰੇ ਵਿੱਚ ਪਿੰਜੂ ਦੇ ਘਰ ਰੋਟੀ ਖਾਣੀ ਹੈ। ਇਸ ਪ੍ਰਕਾਰ ਸਤਿਗੁਰੂ ਜੀ ਸਤਲੁਜ ਦਰਿਆ ਵੱਲ ਹੇਠਾਂ ਉਤਰ ਆਏ। ਘਰ ਇਸ ਸਥਾਨ ਤੋਂ ਉੱਪਰ ਪੂਰਬ ਵੱਲ ਦੱਸਿਆ ਜਾਂਦਾ ਹੈ, ਜੋ ਕਾਫੀ ਹੱਦ ਤੱਕ ਠੀਕ ਵੀ ਹੈ। ਸਾਧ ਸੰਗਤ ਜੀ, ਉਸ ਵੇਲੇ keeratpur sahib ਵਿੱਚ ਕੇਵਲ ਦੋ ਹੀ ਘਰ ਦੱਸੇ ਜਾਂਦੇ ਹਨ, ਇੱਕ ਪਿੰਜੂ ਦਾ ਤੇ ਦੂਸਰਾ ਉਸਦੇ ਭਰਾ ਦਾ। ਉਹਨਾਂ ਨੇ ਬੜੇ ਪਿਆਰ ਸਤਿਕਾਰ ਨਾਲ ਸ੍ਰੀ guru nanak dev ਜੀ ਨੂੰ ਭੋਜਨ ਛਕਾਇਆ। ਸ੍ਰੀ guru nanak dev ਜੀ ਨੇ ਫਰਮਾਨ ਕੀਤਾ ਕਿ ਸਾਈਂ ਬੁੱਢਣ ਸ਼ਾਹ ਆਪਣਾ ਹੈ ਤੇ ਉਹਨਾਂ ਨੂੰ ਤੁਸੀਂ ਆਪਣਾ ਸਮਝਣਾ ਹੈ।
ਅਗਲੇ ਦਿਨ ਪੰਡਤ ਪਿੰਜੂ ਤੇ ਉਸ ਦਾ ਭਰਾ ਬੁੱਢਣ ਸ਼ਾਹ ਜੀ ਦੇ ਪਾਸ ਗਏ ਤੇ ਉਹਨਾਂ ਨਾਲ ਗੁਰ ਭਾਈ ਹੋਣ ਕਰਕੇ ਬਹੁਤ ਪਿਆਰ ਕਰਨ ਲੱਗ ਪਏ। keeratpur sahib ਤੋਂ ਗੁਰੂ ਜੀ ਫਿਰਦੇ ਫਿਰਾਂਦੇ ਭਾਈ ਲਾਲੋ ਦੇ ਨਗਰ ਸੈਦਪੁਰ ਵਿੱਚ ਪਹੁੰਚ ਗਏ। ਫਿਰ ਉਸ ਤੋਂ ਬਾਅਦ ਸਿਆਲਕੋਟ ਵੱਲ ਨੂੰ ਚਲੇ ਗਏ। ਗੁਰੂ ਬਿਲਾਸ ਛੇਵੀਂ ਪਾਤਸ਼ਾਹੀ ਦੇ ਸਫਾ 395 ਅਨੁਸਾਰ ਭਾਈ ਭਜਨ ਸਿੰਘ ਜੀ ਨੇ ਸਾਖੀ ਭਾਈ ਮਨੀ ਸਿੰਘ ਤੋਂ ਸੁਣੀ ਸੀ ਤੇ ਜੋ ਕਥਿਤ ਪੁਸਤਕ ਵਿੱਚ ਦਰਜ ਹੈ ਉਸ ਦਾ ਜ਼ਿਕਰ ਦਾਸ ਤੁਹਾਡੇ ਨਾਲ ਕਰਨਾ ਚਾਹੁੰਦਾ ਹੈ। ਇੱਕ ਥਾਂ keeratpur sahib ਵਿੱਚ ਇੱਕ ਫਕਰ ਬੁੱਢਣ ਸ਼ਾਹ ਰਹਿੰਦਾ ਸੀ। ਉਸ ਥਾਂ ਗੁਰੂ ਨਾਨਕ ਸਾਹਿਬ ਜੀ, ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਵੀ ਪਹੁੰਚੇ। ਪੀਰ ਬੁੱਢਣ ਸ਼ਾਹ ਜੀ ਨੇ ਬੱਕਰੀਆਂ ਦਾ ਦੁੱਧ ਪੇਸ਼ ਕੀਤਾ। ਗੁਰੂ ਨਾਨਕ ਸਾਹਿਬ ਜੀ ਦੀ ਸੈਨਤ ਤੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੇ ਦੁੱਧ ਪੀ ਲਿਆ, ਪਰ Guru Nanak Dev Ji ਨੇ ਦੁੱਧ ਨਾ ਪੀਤਾ। ਇਹ ਦੇਖ ਕੇ ਪੀਰ ਬੁੱਢਣ ਸ਼ਾਹ ਜੀ ਕਹਿਣ ਲੱਗੇ ਕਿ ਹੇ ਸੱਚੇ ਪਾਤਸ਼ਾਹ, ਕੀ ਮੈਨੂੰ ਮੁਸਲਮਾਨ ਜਾਣ ਕੇ ਮੇਰਾ ਭੇਟਾ ਕੀਤਾ ਹੋਇਆ ਦੁੱਧ ਤੁਸੀਂ ਨਹੀਂ ਪੀ ਰਹੇ? ਇਹ ਕੁਝ ਸਮਝ ਕੇ ਪੀਰ ਬੁੱਢਣ ਸ਼ਾਹ ਜੀ ਗੁਰੂ ਨਾਨਕ ਸਾਹਿਬ ਜੀ ਦੇ ਚਰਨੀ ਢਹਿ ਪਏ। ਪੀਰ ਬੁੱਢਣ ਸ਼ਾਹ ਜੀ ਨੇ ਇਹ ਬੇਨਤੀ ਵੀ ਕੀਤੀ ਕਿ ਇਸ ਥਾਂ ਇੱਕ ਸੁੰਦਰ ਸ਼ਹਿਰ ਵਸਾਓ ਤਾਂ ਕਿ ਮੈਂ ਸਦਾ ਹੀ ਆਪ ਜੀ ਦਾ ਦਰਸ਼ਨ ਕਰਦਾ ਰਹਾਂ। ਕਮਲ ਰੂਪੀ ਹੱਥਾਂ ਨਾਲ ਸ੍ਰੀ Guru Nanak Dev Ji ਨੇ ਪੀਰ ਬੁੱਢਣ ਸ਼ਾਹ ਜੀ ਦਾ ਸਿਰ ਚਰਨਾਂ ਤੋਂ ਚੁੱਕਿਆ ਤੇ ਕਿਹਾ, ਧੰਨ ਤੁਹਾਡਾ ਸਰੀਰ ਹੈ। ਜਦੋਂ ਅਸੀਂ ਛੇਵਾਂ ਰੂਪ ਧਾਰਾਂਗੇ ਤੇ ਹਰਗੋਬਿੰਦ ਨਾਮ ਅਖਵਾਵਾਂਗੇ ਤੇ ਉਹਨਾਂ ਦਾ ਜੇਠਾ ਪੁੱਤਰ baba gurdita ji ਮੇਰਾ ਰੂਪ ਧਾਰ ਕੇ ਤੁਹਾਡੇ ਨੇੜੇ ਆਏਗਾ ਤੇ ਦੁੱਧ ਮੰਗੇਗਾ। ਫਿਰ ਮੇਰਾ ਰੂਪ ਦੇਖ ਕੇ ਮਨ ਬਿਨਾਂ ਸੰਸਾ ਕੀਤੇ ਇਹ ਦੁੱਧ ਉਹਨਾਂ ਨੂੰ ਦੇ ਦੇਣਾ। ਉਹ ਹੀ ਇੱਥੇ ਆ ਕੇ ਨਗਰ ਵਸਾਉਣਗੇ ਤੇ ਤੁਹਾਡਾ ਅੰਤ ਛੇਵੇਂ ਗੁਰੂ ਦੇ ਦਰਸ਼ਨ ਕਰਨ ਤੇ ਹੀ ਹੋਏਗਾ। ਇਸ ਲਈ ਮੈਂ ਇਹ ਦੁੱਧ ਹੁਣ ਨਹੀਂ ਪੀਵਾਂਗਾ। ਤੇ ਉਸ ਤੋਂ ਬਾਅਦ ਸ੍ਰੀ Guru Nanak Dev Ji ਨੇ ਸਤਨਾਮ ਦਾ ਮੰਤਰ ਪੀਰ ਬੁੱਢਣ ਸ਼ਾਹ ਜੀ ਨੂੰ ਦਿੱਤਾ ਤੇ ਉੱਥੋਂ ਚਾਲੇ ਪਾ ਗਏ। ਹੁਣ ਸਾਧ ਸੰਗਤ ਜੀ, ਤਿੰਨੇ ਲੇਖਕਾਂ ਦੀਆਂ ਸਾਖੀਆਂ ਤੋਂ ਜੋ ਸਿੱਟਾ ਕੱਢਿਆ ਜਾ ਸਕਦਾ ਹੈ ਉਹ ਇਹ ਹੈ ਕਿ ਰਵਾਇਤੀ ਸਾਖੀ ਸੁਣਾਉਣ ਵਾਲਿਆਂ ਮੁਤਾਬਕ ਭਾਈ ਵੀਰ ਸਿੰਘ ਜੀ ਦੀ ਲਿਖਤ ਕਾਫੀ ਮੇਲ ਖਾਂਦੀ ਹੈ, ਪਰ ਇਤਿਹਾਸਿਕ ਪੁਸਤਕਾਂ ਨਾਲ ਮੇਲ ਖਾਣ ਵਾਲੀ ਸਾਖੀ ਜੋ ਗਿਆਨੀ ਗਿਆਨ ਸਿੰਘ ਜੀ ਦੀ ਤਵਾਰੀਖ ਗੁਰੂ ਖਾਲਸਾ ਹਿੱਸਾ ਪਹਿਲਾ ਅਨੁਸਾਰ ਹੀ ਜ਼ਿਆਦਾ ਪ੍ਰਮਾਣਿਕ ਹੈ। ਸੋ ਸਾਧ ਸੰਗਤ ਜੀ, ਕਰਤਾਰਪੁਰ ਸਾਹਿਬ ਦੀ ਲੜਾਈ ਪਿੱਛੋਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਮਹਿਸੂਸ ਕੀਤਾ ਕਿ ਹੁਣ ਕੁਝ ਆਰਾਮ ਦਾ ਸਮਾਂ ਵੀ ਗੁਜ਼ਾਰਨਾ ਚਾਹੀਦਾ ਹੈ ਤਾਂ ਕਿ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਨਾਲ-ਨਾਲ ਸਿੱਖੀ ਦਾ ਪ੍ਰਚਾਰ ਵੀ ਕੀਤਾ ਜਾ ਸਕੇ। ਇਸ ਲਈ ਗੁਰੂ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਾਤਾ ਗੁਜਰੀ ਨਾਲ ਵਿਆਹ ਕਰਨ ਪਿੱਛੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਰਿਵਾਰ ਸਮੇਤ 1635 ਈਸਵੀ ਵਿੱਚ ਪਰਿਵਾਰ ਸਮੇਤ ਘੋੜਿਆਂ, ਰੱਥਾਂ, ਗੱਡਿਆਂ ਤੇ ਹੋਰ ਸਮਾਨ ਲੱਦ ਕੇ keeratpur sahib ਵੱਲ ਚਾਲੇ ਪਾ ਲਏ।
ਪਰ ਧੀਰਮਲ ਜੀ ਨੇ ਆਪਣੀ ਮਾਤਾ ਨਿਹਾਲ ਕੌਰ ਤੇ ਪਤਨੀ ਸਮੇਤ ਕਰਤਾਰਪੁਰ ਤੋਂ keeratpur sahib ਲਈ ਤਿਆਰੀ ਨਾ ਕੀਤੀ ਤੇ ਨਾ ਹੀ ਉਹਨਾਂ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦਿੱਤੀ। ਇਸ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ। ਬਾਅਦ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੰਘੌਲ, ਖਮਾਣੋ, ਚਮਕੌਰ, ਮਨੌਲੀ ਤੇ ਰੋਪੜ ਹੁੰਦੇ ਹੋਏ ਸ੍ਰੀ keeratpur sahib ਪਹੁੰਚ ਗਏ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ 1635 ਈਸਵੀ ਦੀ ਵਿਸਾਖੀ keeratpur sahib ਵਿੱਚ ਹੀ ਮਨਾਈ ਸੀ। ਇਸ ਵਿਸਾਖੀ ਦੇ ਪੁਰਬ ਤੇ ਜੋਧ ਸ਼ਾਹ ਤੇ ਉਮਰ ਸ਼ਾਹ ਪਹਿਲੀ ਵਾਰੀ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨਾਂ ਨੂੰ keeratpur sahib ਆਏ ਸਨ। ਉਹਨਾਂ ਨੇ ਗੁਰੂ ਜੀ ਨੂੰ ਸੁੰਦਰ ਘੋੜੇ ਤੇ ਬਹੁਤ ਸਾਰਾ ਨਗਦੀ ਭੇਟ ਕੀਤਾ। ਗੁਰੂ ਸਾਹਿਬ ਨੇ ਇਹਨਾਂ ਦੀ ਜਾਣਕਾਰੀ ਪਹਾੜੀ ਰਾਜਾ ਨਾਲ ਕਰਵਾਈ ਤੇ 15 ਦਿਨ ਤੱਕ ਇਹ ਲੋਕ keeratpur sahib ਵਿੱਚ ਠਹਿਰੇ। ਇਹਨਾਂ ਦਿਨਾਂ ਦੇ ਦੌਰਾਨ ਗੁਰੂ ਜੀ ਸ਼ੇਰਾਂ ਦਾ ਸ਼ਿਕਾਰ ਵੀ ਖੇਡਦੇ ਰਹੇ। ਤੇ ਸਾਧ ਸੰਗਤ ਜੀ, ਇੱਕ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ baba gurdita ji ਸੈਰ ਨੂੰ ਨਿਕਲੇ ਤੇ ਸੈਰ ਕਰਦੇ ਹੋਏ ਸਾਈਂ ਬੁੱਢਣ ਸ਼ਾਹ ਜੀ ਦੇ ਕੋਲ ਆ ਗਏ ਤੇ ਆਪਣਾ ਅਮਾਨਤ ਪਿਆ ਦੁੱਧ ਉਹਨਾਂ ਕੋਲੋਂ ਮੰਗਿਆ। ਬੁੱਢਣ ਸ਼ਾਹ ਜੀ ਬੋਲੇ, ਭਾਵੇਂ ਜੋਤ ਤੇ ਗੱਦੀ ਉਹੀ ਹੈ, ਪਰ ਮੂਰਤ ਉਹ ਨਹੀਂ ਹੈ। ਉਹ ਮੂਰਤ ਹੋਣ ਤੇ ਦੁੱਧ ਭੇਟ ਕਰਾਂਗਾ। ਗੁਰੂ ਜੀ ਦੇ ਹੁਕਮ ਨਾਲ baba gurdita ji ਨੇ ਇਸ਼ਨਾਨ ਕੀਤਾ ਤੇ ਸ੍ਰੀ Guru Nanak Dev ਜੀ ਦਾ ਰੂਪ ਧਾਰਿਆ ਤੇ ਅਮਾਨਤ ਪਿਆ ਹੋਇਆ ਦੁੱਧ ਵਾਪਸ ਲਿਆ। ਤੇ ਫਿਰ ਸਾਈਂ ਬੁੱਢਣ ਸ਼ਾਹ ਜੀ ਨੇ baba gurdita ji ਤੋਂ ਕੁਝ ਪ੍ਰਸ਼ਨ ਸੂਖਮ, ਸਥੂਲ ਤੇ ਆਤਮਾ ਬਾਰੇ ਪੁੱਛੇ। baba gurdita ji ਨੇ ਬਹੁਤ ਚੰਗੀ ਤਰ੍ਹਾਂ ਉਹਨਾਂ ਦੇ ਉੱਤਰ ਦਿੱਤੇ ਤੇ ਇਸ ਮੌਕੇ ਹੀ ਪ੍ਰਸੰਨ ਚਿੱਤ ਸਾਈਂ ਬੁੱਢਣ ਸ਼ਾਹ ਜੀ ਨੇ ਆਪਣੀ ਦੇਹੀ ਤਿਆਗ ਦਿੱਤੀ ਤੇ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਪੀਰ ਬੁੱਢਣ ਸ਼ਾਹ ਜੀ ਦਾ ਸੰਸਕਾਰ ਆਪਣੀ ਹੱਥੀਂ ਕੀਤਾ। ਸੋ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਪੀਰ ਬੁੱਢਣ ਸ਼ਾਹ ਜੀ ਦਾ ਦੁੱਧ ਜੋ ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਭੇਟ ਕੀਤਾ ਸੀ, ਛੇਵੇਂ ਜਾਮੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੰਗੀਕਾਰ ਕੀਤਾ ਤੇ baba gurdita ji ਨੇ ਗੁਰੂ ਨਾਨਕ ਰੂਪ ਧਾਰ ਕੇ ਛਕਿਆ। ਅੱਜ ਵੀ ਲੱਖਾਂ ਸੰਗਤਾਂ ਜਦੋਂ ਸ੍ਰੀ keeratpur sahib ਜਾਂਦੀਆਂ ਹਨ ਤਾਂ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਦਰਸ਼ਨ ਕਰਦੀਆਂ ਹਨ ਤੇ ਨਾਲ ਹੀ ਪੀਰ ਬੁੱਢਣ ਸ਼ਾਹ ਜੀ ਦੀ ਸਮਾਧ ਤੇ ਵੀ ਮੱਥਾ ਟੇਕਣ ਜਾਂਦੀਆਂ ਹਨ, ਕਿਉਂਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਚਨ ਹੈ ਕਿ ਜਿਹੜਾ ਵੀ ਸ੍ਰੀ ਗੁਰਦਿੱਤਾ ਜੀ ਦੇ ਮੱਥਾ ਟੇਕੇਗਾ, ਉਹ ਪੀਰ ਬੁੱਢਣ ਸ਼ਾਹ ਦੇ ਜ਼ਰੂਰ ਜਾਏਗਾ, ਨਹੀਂ ਤਾਂ ਉਹਦੀ ਯਾਤਰਾ ਸਫਲ ਨਹੀਂ ਹੋਏਗੀ। ਸੋ ਸ਼ਰਧਾ ਭਾਵਨਾ ਨਾਲ ਸਾਰੀਆਂ ਸਿੱਖ ਸੰਗਤਾਂ ਪੀਰ ਬੁੱਢਣ ਸ਼ਾਹ ਜੀ ਦੀ ਸਮਾਧ ਤੇ ਮੱਥਾ ਟੇਕਣ ਜ਼ਰੂਰ ਜਾਂਦੀਆਂ ਹਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।